ਹਾਂਜੀ, ਕੋਸ਼ਿਸ਼ ਕਰੋ ਕਿ ਜਿਹੜੀਆਂ ਭੈਣਾਂ ਆਪਣੇ ਨਾਲ ਜੁੜ ਰਹੀਆਂ ਨੇ, ਤਾਂ ਜੇ ਉਹ ਆਪਣੀ ਲਾਈਵ ਕਲਾਸ ਆ ਜਿਹੜੀ ਆਪਾਂ ਅੱਜ ਤੁਹਾਨੂੰ ਹੈਂਡ ਵਰਕ ਬਾਰੇ, ਜਿੰਨਾ ਕਸਟਮਾਈਜ਼ ਸੂਟ ਕਰਵਾਉਣੇ ਹੁੰਦੇ ਨੇ ਜਾਂ ਫਿਰ ਆਪਣੇ ਤੁਹਾਡੇ ਜਿਹੜੇ ਵੀ ਕੁਐਸਚਨ ਹੁੰਦੇ ਨੇ ਬੁਟੀਕ ਨੂੰ ਲੈ ਕੇ, ਉਹਨਾਂ ਬਾਰੇ ਲਾਈਵ ਹੋ ਕੇ ਦੱਸਾਂਗੇ। ਆਪਾਂ ਪੰਜ ਦਸ ਮਿੰਟ ਦੇ ਵਿੱਚ ਜਿਹੜਾ ਲਾਈਵ ਆ ਉਹ ਸਟਾਰਟ ਕਰ ਦਾਂਗੇ। ਇਸ ਕਰਕੇ ਮੈਂ ਪਹਿਲਾਂ ਮੈਸੇਜ ਕਰਤਾ ਕਿ ਜਿਨ੍ਹਾਂ ਨੇ ਜੁੜਨਾ ਹੈ ਉਹ ਆਪਣਾ ਹਾਈ ਲਿਖ ਕੇ ਮੈਸੇਜ ਕਰਕੇ ਦੱਸ ਦਿਓ, ਕਿਉਂਕਿ ਆਪਣਾ ਫਰਸਟ ਲਾਈਵ ਆ ਕੁਛ।
ਸਤਿ ਸ਼੍ਰੀ ਅਕਾਲ ਜਿਹੜੇ ਭੈਣਾਂ ਜੁੜਦੇ ਜਾ ਰਹੇ ਨੇ ਲਾਈਵ ਦੇ ਵਿੱਚ, thank you ਭੈਣਾਂ। ਮੈਸੇਜ ਰਾਹੀਂ ਜਰੂਰ ਹਾਈ ਲਿਖ ਕੇ ਸੈਂਡ ਕਰੋ ਕਿ ਜਿਹੜੀਆਂ ਭੈਣਾਂ ਆਪਣੇ ਕੋਲ ਲਾਈਵ ਜੁੜ ਰਹੇ ਨੇ, ਹਨਾ, ਲਾਈਵ ਦੇ ਵਿੱਚ ਆ ਰਹੀਆਂ ਨੇ, ਤਾਂ ਬੁਟੀਕ ਬਾਰੇ ਤੁਹਾਡੀ ਕੀ ਕੁਐਸਚਨ ਹੈਗੇ ਨੇ, ਜਾਂ ਹੈਂਡ ਵਰਕ ਦੇ ਸੂਟ ਜਿਹੜੇ ਤੁਸੀਂ ਤਿਆਰ ਕਰਵਾਉਣੇ ਹੋ, ਘੱਟ ਰੇਟਾਂ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਕਿਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ? ਕਿਉਂਕਿ ਹਰ ਇੱਕ ਭੈਣ ਦਾ ਸੁਪਨਾ ਹੁੰਦਾ ਕਿ ਮੈਂ ਘੱਟ ਤੋਂ ਘੱਟ ਰੇਟ ਦੇ ਵਿੱਚ ਸੂਟ ਤਿਆਰ ਕਰਵਾਵਾਂ, ਹਨਾ। ਤੁਹਾਡੇ ਜੋ ਵੀ ਮੈਸੇਜ ਹੈਗੇ ਨੇ ਜਾਂ ਫਿਰ ਤੁਹਾਡੇ ਜੋ ਵੀ ਕਮੈਂਟ ਹੈਗੇ ਨੇ, ਤੁਸੀਂ ਇੱਥੇ ਲਾਈਵ ਦੇ ਵਿੱਚ ਮੈਨੂੰ ਬੇਝਿਜਕ ਪੁੱਛ ਸਕਦੇ ਹੋ, ਠੀਕ ਹੈ। ਜਿਹੜੀਆਂ ਵੀ ਭੈਣਾਂ ਕਿੱਥੋਂ ਤੋਂ ਆਪਣੇ ਨਾਲ ਜੁੜ ਰਹੀਆਂ ਨੇ ਜਾਂ ਬੇਟੀਆਂ ਨੇ ਜਿਹੜੀਆਂ ਆਪਣੇ ਨਾਲ ਜੁੜ ਰਹੀਆਂ ਨੇ ਆਪਣੀ ਲਾਈਵ ਕਲਾਸ ਦੇ ਵਿੱਚ, ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੀਆਂ ਨੇ। ਪਲੀਜ਼ ਆਪਾਂ ਨੂੰ ਜੋ ਵੀ ਉਹਨਾਂ ਦਾ ਕੋਈ ਕੁਐਸਚਨ ਹੈਗਾ, ਆਨਸਰ ਹੈਗਾ, ਉਹ ਲਾਈਵ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਆਪਣਾ ਫਰਸਟ ਲਾਈਵ ਆ, ਜੇ ਵਧੀਆ ਰਿਸਪੌਂਸ ਰਿਹਾ, ਤੁਹਾਨੂੰ ਵਧੀਆ ਗਾਈਡ ਲੱਗਿਆ, ਤਾਂ ਆਪਾਂ ਇਦਾਂ ਹੀ ਨੈਕਸਟ ਵੀ ਲਾਈਵ ਆਉਂਦੇ ਰਹਾਂਗੇ, ਠੀਕ ਹੈ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਭੈਣਾਂ ਆਪਣੇ ਨਾਲ ਲਾਈਵ 'ਚ ਜੁੜਨ ਦੀ ਕੋਸ਼ਿਸ਼ ਕਰੋ। ਚੌਵੀ ਹੋ ਚੁੱਕੇ ਨੇ। ਆਪਾਂ ਲਾਈਵ ਤਾਂ ਹੀ ਸਟਾਰਟ ਕਰਾਂਗੇ ਅੱਗੇ ਜਦੋਂ ਆਪਣੇ ਕੋਲ ਤਕਰੀਬਨ ਪੰਜਾਹ ਦੇ ਆਸ-ਪਾਸ ਹੋ ਜਾਣਗੀਆਂ, ਕਿਉਂਕਿ ਆਏ ਆ ਨਾ, ਮੇਰਾ ਫਰਸਟ ਲਾਈਵ ਆ, ਤਾਂ ਕਸਟਮਰ ਨੂੰ ਹਜੇ ਕਿਸੇ ਨੂੰ ਮੇਰੇ ਜੋ ਵੀ ਪਹਿਲਾਂ ਜੋ ਵੀਡੀਓ ਜਾ ਰਹੀਆਂ ਨੇ ਉਹਨਾਂ ਨੇ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਅੱਜ ਉਹਨਾਂ ਨੇ ਲਾਈਵ ਕਲਾਸ ਲਾਉਣੀ ਆ। ਮੈਂ ਉੱਦਾਂ ਹੀ ਬੈਠੇ ਬੈਠੇ ਲਾਈਵ ਕਲਾਸ ਲਗਾ ਲਈ। ਤਾਂ ਪਲੀਜ਼ ਕੋਸ਼ਿਸ਼ ਕਰੋ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਲਿੰਕ, ਆਪਣੀ ਆਸ-ਪਾਸ ਫਰੈਂਡ ਨੂੰ ਲਿੰਕ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਵੀ ਵੈਡਿੰਗ ਸੀਜ਼ਨ ਲਈ ਨਵੇਂ ਸੂਟ ਤਿਆਰ ਕਰਵਾਉਣੇ ਨੇ, ਜਾਂ ਮੰਨ ਲਓ ਉਹਨਾਂ ਨੂੰ ਕੋਈ ਡਿਸਕਸ ਚਾਹੀਦੀ ਆ ਵੀ ਅਸੀਂ ਘੱਟ ਰੇਟ 'ਚ ਕਿੱਦਾਂ ਸੂਟ ਤਿਆਰ ਕਰਾ ਸਕਦੇ ਹਾਂ, ਹਨਾ, ਜਾਂ ਜਿਨ੍ਹਾਂ ਨੇ ਆਪਣੇ ਕੋਲੋਂ ਕੰਮ ਤਿਆਰ ਕਰਵਾਉਣਾ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਤੇ ਕਿਸ ਤਰ੍ਹਾਂ ਆਪਣੇ ਤੋਂ ਸੂਟ ਤਿਆਰ ਕਰਾ ਸਕਦੇ ਨੇ ਉਹਨਾਂ ਬਾਰੇ। ਮੈਸੇਜ ਕਰਕੇ ਦੱਸ ਸਕਦੇ ਹੋ ਪਲੀਜ਼। ਮੈਨੂੰ ਲੱਗਦਾ ਸ਼ਾਇਦ ਮੈਸੇਜ ਹੋ ਨਹੀਂ ਰਿਹਾ ਹੈਗਾ, ਮੈਨੂੰ WhatsApp message ਆ ਰਹੇ ਨੇ, ਮੈਨੂੰ ਵਾਰ-ਵਾਰ WhatsApp ਤੇ ਜਾਣਾ ਪੈ ਰਿਹਾ। ਤੇ ਮੈਸੇਜ ਆਪਸ਼ਨਸ, ਹਾਂਜੀ, ਹੁਣ ਤੁਸੀਂ ਮੈਸੇਜ ਭੇਜ ਸਕਦੇ ਹੋ ਜਿੰਨਾ ਭੈਣਾਂ ਨੇ ਵੀ, ਕਿਉਂਕਿ ਮੈਸੇਜ ਮੇਰੇ ਹਾਈਡ ਸੀ, ਸੌਰੀ, ਜਿਹਦੇ ਕਰਕੇ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਸੀਗਾ। ਹੁਣ ਜੋ ਵੀ ਭੈਣਾਂ ਜਿੱਥੋਂ ਵੀ ਜੁੜ ਰਹੀਆਂ ਨੇ, ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਕਿੱਥੋਂ ਕਿੱਥੋਂ ਤੁਸੀਂ ਜੁੜ ਰਹੇ ਹੋ, ਤੇ ਬੁਟੀਕ ਨੂੰ ਲੈ ਕੇ ਜਾਂ ਹੈਂਡ ਵਰਕ ਨੂੰ ਲੈ ਕੇ ਤੁਹਾਡੇ ਕੋਈ ਕੁਐਸਚਨ ਹੈਗੇ ਆ, ਉਹਦੇ ਬਾਰੇ ਵੀ ਪੁੱਛ ਸਕਦੇ ਹੋ, ਹਨਾ। ਦੇਖੋ, ਹਰ ਇੱਕ ਜਦੋਂ ਕੁਛ ਆਪਣੇ ਘਰ ਦੇ ਵਿੱਚ ਮੇਨ ਫੰਕਸ਼ਨ ਹੁੰਦਾ, ਹਰ ਇੱਕ ਭੈਣ ਨੂੰ ਪੰਜ ਜਾਂ ਦਸ ਸੂਟ ਆਪਣੇ ਨੋਰਮਲ ਦੀ ਗੱਲ ਆ, ਕਿਉਂਕਿ ਜੇ ਕਿਸੇ ਦੇ ਘਰ 'ਚ ਫੰਕਸ਼ਨ ਆ, ਜੇ ਰਿਸ਼ਤੇਦਾਰੀ 'ਚ ਫੰਕਸ਼ਨ ਆ, ਤੁਸੀਂ ਦਿਨ ਦੇ ਦਿਨ ਜਾਣਾ, ਉੱਥੇ ਵੀ ਤੁਹਾਨੂੰ ਐਂ ਲੱਗਦਾ ਕਿ ਅਸੀਂ ਕੁਛ ਨਵਾਂ ਪਾ ਕੇ ਜਾਈਏ, ਕਿਉਂਕਿ ਹਰ ਇੱਕ ਭੈਣ ਦੀ ਰੀਝ ਹੁੰਦੀ ਹੈ ਕਿ ਜੇ ਅਸੀਂ ਕਿਸੇ ਫੰਕਸ਼ਨ ਪਾਰਟੀ 'ਚ ਜਾਣਾ। ਪਰ ਮਹਿੰਗਾਈ ਦਾ ਦੌਰ ਵੀ ਬਹੁਤ ਜ਼ਿਆਦਾ, ਮਹਿੰਗਾਈ ਹੋਣ ਕਾਰਨ ਆਪਾਂ ਨੂੰ ਐਂ ਲੱਗਦਾ ਕਿ ਆਪਾਂ ਜ਼ਿਆਦਾ ਜਿਹੜੇ ਮਹਿੰਗੇ ਸੂਟ ਆ ਉਹ ਤਿਆਰ ਨਹੀਂ ਕਰਵਾ ਸਕਦੇ ਹੈਗੇ, ਹਨਾ। ਤਾਂ ਕੋਈ ਲਾਈਵ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕਿਸੇ ਨਹੀਂ ਪਤਾ ਲੱਗ ਰਿਹਾ, ਤਾਂ ਪਲੀਜ਼ ਮੈਸੇਜ ਕਰਕੇ ਦੱਸ ਸਕਦੇ ਹੋ। ਮੈਸੇਜ ਭੇਜਣ 'ਚ ਪ੍ਰੋਬਲਮ ਆ ਰਹੀ ਹੈ। ਮੈਨੂੰ ਤਾਂ ਫਿਲਹਾਲ ਇੱਥੋਂ ਸਾਰਾ ਕੁਝ ਠੀਕ ਲੱਗ ਰਿਹਾ। ਬਾਕੀ ਜਦੋਂ ਨੈਕਸਟ ਟਾਈਮ ਲਾਈਵ ਹੋਵਾਂਗੇ ਤਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਲਾਈਵ ਦੇ ਵਿੱਚ ਕੁਛ ਜਿਹੜੀ ਵੀ ਅੱਜ ਫਸਟ ਲਾਈਵ ਦੇ ਵਿੱਚ ਪ੍ਰੋਬਲਮ ਆਈ ਆ ਮੈਸੇਜ ਦੀ ਜਾਂ ਫਿਰ ਹਨਾ, ਉਹ ਅਗਲੀ ਵਾਰ ਨਾ ਆਵੇ। WhatsApp message ਆ ਰਹੇ ਨੇ, ਪਲੀਜ਼।